ਸੁਖ ਸਾਗਰ ਸੁਰਤਰ ਚਿੰਤਾਮਨ ਕਾਮ ਤੇਨ ਬਸ ਜਾ ਕੇ। Char padarath ast dasa sidh nav nidh kar tal ta ਕੇ। Har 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 na jape rasna avar sabh tiag bachan rachna। Raam Nana ਗਿਆਨ ਪੁਰਾਨ ਬੇਦ ਬਿਦ ਚੌਤੀਸ ਅੱਖਰ ਮਾਹੀ। Bias bichar kahiyo parmarath Ram Naam sar nahi। ਸਹਿਜ ਸਮਾਦ ਉਪਾਦ ਰਹਿਤ ਫੁਨ ਵੱਡੇ ਭਾਗ ਲਿਵ ਲਾਗੀ। ਕਹਿ ਰਵਿਦਾਸ ਪ੍ਰਗਾਸ ਹਿਰਦੇ ਧਰ ਜਨਮ ਮਰਨ ਭੈ ਭਾਗੀ।
ਧੰਨ ਧੰਨ ਜਗਤ guru ravidass ji Maharaj ਸਭ ਜੀਵਾਂ ਨੂੰ ਸੁੱਖਾਂ ਦੇ ਸਮੁੰਦਰ ਪ੍ਰਭੂ ਦਾ ਸਿਮਰਨ ਕਰਕੇ ਆਪਣਾ ਅਮੋਲਕ ਜੀਵਨ ਸਫਲ ਕਰਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ। ਜੋ ਜੀਵ ਇਸ ਸੰਸਾਰ ਵਿੱਚ ਸੁੱਖਾਂ ਦੇ ਸਮੁੰਦਰ ਪ੍ਰਭੂ ਦਾ ਸਿਮਰਨ ਕਰਦਾ ਹੈ, ਸਾਰੇ ਖਜ਼ਾਨੇ, ਸਾਰੀਆਂ ਰਿੱਧੀਆਂ ਸਿੱਧੀਆਂ, ਸਾਰੇ ਪਦਾਰਥ ਉਸ ਦੇ ਵਸ ਵਿੱਚ ਆ ਜਾਂਦੇ ਹਨ।
ਸੁਖ ਸਾਗਰ ਸੁਰਤਰ ਚਿੰਤਾਮਨ ਕਾਮ ਤੇਨ ਬਸ ਜਾ ਕੇ। Char padarath ast dasa sidh nav nidh kar tal ta ਕੇ।
ਸਤਿਗੁਰੂ ਜੀ ਫਰਮਾਉਂਦੇ ਹਨ ਕਿ ਜੋ ਪ੍ਰਭੂ ਦਾ ਨਾਮ ਹੈ ਉਹ ਸੁੱਖਾਂ ਦਾ ਸਮੁੰਦਰ ਹੈ। ਜਿਵੇਂ ਸਮੁੰਦਰ ਵਿੱਚ ਅਥਾਹ ਜਲ ਹੈ, ਇਸੇ ਪ੍ਰਕਾਰ ਪ੍ਰਭੂ ਦੇ ਨਾਮ ਵਿੱਚ ਬੇਅੰਤ ਸੁੱਖ ਹਨ ਜੋ ਕਿ ਬਿਆਨ ਨਹੀਂ ਕੀਤੇ ਜਾ ਸਕਦੇ। ਪ੍ਰਭੂ ਦੇ ਨਾਮ ਵਿੱਚ ਬ੍ਰਹਮਾਨੰਦ ਰੂਪੀ ਸੁੱਖ ਹੈ ਜਿਸ ਦਾ ਮੁਕਾਬਲਾ ਬਾਕੀ ਸੁੱਖ ਨਹੀਂ ਕਰ ਸਕਦੇ। ਸੁਖ ਸਾਗਰ ਸੁਰਤਰ ਚਿੰਤਾਮਨ ਕਾਮ ਤੇਨ ਬਸ ਜਾ ਕੇ। ਸੁਰਤਰ ਦੁਨੀਆ ਵਿੱਚ ਐਸਾ ਕਲਪ ਬ੍ਰਿਕਸ਼ ਮੰਨਿਆ ਜਾਂਦਾ ਹੈ ਜਿਸ ਦੇ ਹੇਠਾਂ ਬੈਠ ਕੇ ਜੀਵ ਜਿਹੋ ਜਿਹੀ ਕਾਮਨਾ ਕਰਦਾ ਉਹ ਪੂਰਨ ਹੋ ਜਾਂਦੀ ਹੈ। ਉਹ ਵੀ ਪਰਮਾਤਮਾ ਦੇ ਨਾਮ ਦੇ ਅਧੀਨ ਹੈ। ਚਿੰਤਾਮਨੀ ਐਸੀ ਮਨੀ ਜੋ ਸਭ ਚਿੰਤਾਵਾਂ ਨੂੰ ਦੂਰ ਕਰਦੀ ਹੈ, ਮਨ ਫਲ ਪ੍ਰਦਾਨ ਕਰਦੀ ਹੈ। ਜਿਸ ਜੀਵ ਦੇ ਪਾਸ ਚਿੰਤਾਮਨੀ ਹੋਵੇ ਉਸ ਨੂੰ ਸਭ ਸੁੱਖ ਮਿਲਦੇ ਹਨ। ਸਤਿਗੁਰੂ ਜੀ ਫਰਮਾਉਂਦੇ ਹਨ ਉਹ ਚਿੰਤਾਮਨੀ ਵੀ ਪਰਮਾਤਮਾ ਦੇ ਅਧੀਨ ਹੈ। ਕਾਮ ਧੇਨ ਬਸ ਜਾ ਕੇ, ਕਾਮ ਧੇਨ ਗਊ ਸਵਰਗ ਵਿੱਚ ਮੰਨੀ ਜਾਂਦੀ ਹੈ। ਜਿਸ ਜੀਵ ਦੇ ਪਾਸ ਹੋਵੇ ਉਹਦੀਆਂ ਸਾਰੀਆਂ ਮਨੋਕਾਮਨਾ ਪੂਰਨ ਹੁੰਦੀਆਂ ਹਨ। ਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਇਹ ਸਾਰਾ ਕੁਝ ਪਰਮਾਤਮਾ ਦੇ ਨਾਮ ਦੇ ਅਧੀਨ ਹੈ। ਇੱਥੇ ਬਸ ਨਹੀਂ, ਚਾਰ ਪਦਾਰਥ ਅਸ਼ਟ ਦਸਾਸਿੱਧ ਨਵ ਨਿਧ ਕਰਤਲ ਤਾਕੇ। ਚਾਰ ਪਦਾਰਥ ਕਾਮ ਮਨ ਦੀਆਂ ਸਾਰਥਕ ਇੱਛਾਵਾਂ, ਅਰਥ ਪੈਸਾ, ਧਰਮ ਜੋ ਜੀਣ ਦੀ ਵਿਧੀ ਹੈ ਜਿਸ ਨਾਲ ਜੀਵ ਦਾ ਲੋਕ ਸੁਖੀ ਪਰਲੋਕ ਸੁਹੇਲਾ ਹੋ ਜਾਂਦਾ ਹੈ, ਔਰ ਮੋਕਸ਼ ਜਨਮ ਮਰਨ ਦੇ ਚੱਕਰ ਚੋਂ ਮੁਕਤੀ, ਮਹਾ ਪਰਿਨਿਰਵਾਣ। ਇਹ ਚਾਰੇ ਪਦਾਰਥ ਕਾਮ, ਅਰਥ, ਧਰਮ, ਮੋਕਸ਼, ਅਸ਼ਟ ਦਸ਼ਾ ਸਿੱਧ, ਅੱਠ ਤੇ ਦਸ ਅਠਾਰਾਂ ਮਹਾਨ ਸਿੱਧੀਆਂ, ਨਵ ਨਿਧ ਕਰਤਲ ਤਾਕੇ, ਔਰ ਇਹ ਨੌ ਖਜ਼ਾਨੇ ਉਸ ਪਰਮਾਤਮਾ ਦੀ ਹੱਥ ਦੀ ਤਲੀ ਤੇ ਹਨ। ਜਿਹੜਾ ਜੀਵ ਉਸ ਪ੍ਰਭੂ ਦਾ ਸਿਮਰਨ ਕਰਦਾ ਹੈ, ਪ੍ਰਭੂ ਨਾਲ ਇੱਕਮਿਕ ਹੋ ਜਾਂਦਾ ਹੈ, ਇਹ ਸਾਰਾ ਕੁਝ ਉਸ ਦੇ ਅਧੀਨ ਹੋ ਜਾਂਦਾ ਹੈ, ਉਸ ਦੇ ਵਸ ਵਿੱਚ ਆ ਜਾਂਦਾ ਹੈ।
Har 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 ਨਾ ਜਪੈ ਰਸਨਾ, ਅਵਰ ਸਭ ਤਿਆਗ ਬਚਨ ਰਚਨਾ। ਰਾਮ।
Har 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 ਨਾ ਜਪੈ ਰਸਨਾ, ਅਬਰ ਸਭ ਤਿਆਗ ਬਚਨ ਰਚਨਾ। ਹੇ ਜੀਵ, ਤੂੰ ਐਸੇ ਸੁੱਖਾਂ ਦੇ ਸਮੁੰਦਰ ਪ੍ਰਭੂ ਦਾ ਹਰ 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 ਨਾਮ ਆਪਣੀ ਰਸਨਾ ਨਾਲ ਕਿਉਂ ਨਹੀਂ ਉਚਾਰਨ ਕਰਦਾ?
ਅਵਰ ਸਭ ਤਿਆਗ ਬਚਨ ਰਚਨਾ, ਆਪਣੇ ਬਚਨਾਂ ਰਾਹੀਂ, ਆਪਣੀ ਰਸਨਾ ਦੁਆਰਾ ਸੰਸਾਰ ਦੀਆਂ ਹੋਰ ਫਜ਼ੂਲ ਦੀਆਂ ਗੱਲਾਂ ਨੂੰ ਕਿਉਂ ਨਹੀਂ ਤਿਆਗ ਦਿੰਦਾ? ਕਿਉਂਕਿ ਸਾਰੇ ਸੁੱਖ ਉਸ ਪਰਮਾਤਮਾ ਦੇ ਨਾਮ ਵਿੱਚ ਹਨ। ਇਸ ਲਈ ਆਪਣੀ ਰਸਨਾ ਨਾਲ ਉਸ ਸੁੱਖਾਂ ਦੇ ਸਮੁੰਦਰ ਪ੍ਰਭੂ ਦਾ ਹਰ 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 ਨਾਮ ਉਚਾਰਨ ਕਰ।
ਨਾਨਾ ਗਿਆਨ ਪੁਰਾਨ ਵੇਦ ਵਿਦ ਚੌਤੀਸ ਅੱਖਰ ਮਾਹੀ। ਬਿਆਸ ਵਿਚਾਰ ਕਹਿਓ ਪਰਮਾਰਥ ਰਾਮ ਨਾਮ ਸਰਨਾਹੀ।
ਨਾਨਾ ਖਿਆਨ ਪੁਰਾਨ ਵੇਦ ਵਿਦ ਚੌਤੀਸ ਅੱਖਰ ਮਾਹੀ। ਨਾਨਾ ਖਿਆਨ ਅਨੇਕਾਂ ਪ੍ਰਕਾਰ ਦੇ ਪ੍ਰਸੰਗ, ਵੇਦ ਵਿਦ ਵੇਦ ਦੀਆਂ ਸਾਰੀਆਂ ਵਿਧੀਆਂ ਔਰ ਦੁਨੀਆ ਦੀਆਂ ਸਾਰੀਆਂ ਧਾਰਮਿਕ ਪੁਸਤਕਾਂ ਚੌਂਤੀ ਅੱਖਰ ਮਾਹੀ। ਸਤਿਗੁਰੂ ਜੀ ਫਰਮਾਉਂਦੇ ਹਨ ਚੌਂਤੀ ਅੱਖਰਾਂ ਵਿੱਚ ਹਨ। ਭਾਸ਼ਾ ਵਿਗਿਆਨੀਆਂ ਦਾ ਮੰਨਣਾ ਹੈ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਪੰਜਾਬੀ ਦੇ ਚੌਂਤੀ ਅੱਖਰਾਂ ਦੀ ਰਚਨਾ ਕੀਤੀ ਔਰ ਸਤਿਗੁਰੂ ਜੀ ਫਰਮਾਉਂਦੇ ਹਨ ਇਹ ਸਾਰੀਆਂ ਹੀ ਧਾਰਮਿਕ ਪੁਸਤਕਾਂ ਚੌਂਤੀ ਅੱਖਰਾਂ ਵਿੱਚ ਆਉਂਦੀਆਂ ਹਨ। ਬਿਆਸ ਵਿਚਾਰ ਕਹਿਓ ਪਰਮਾਰਥ ਰਾਮ ਨਾਮ ਸਰਨਾਹੀ। ਵੇਦ ਵਿਆਸ ਜੀ ਜੋ ਕਿ ਬਹੁਤ ਵਿਦਵਾਨ ਹੋਏ ਹਨ, ਜਿਨ੍ਹਾਂ ਨੇ ਆਪਣੇ ਜੀਵਨ ਕਾਲ ਵਿੱਚ ਬਹੁਤ ਵੇਦਾਂ ਸ਼ਾਸਤਰਾਂ ਦੀ ਧਾਰਮਿਕ ਪੁਸਤਕਾਂ ਦੀ ਰਚਨਾ ਕੀਤੀ। ਸਾਰੇ ਉਹਨਾਂ ਨੇ ਗ੍ਰੰਥ ਸ਼ਾਸਤਰ ਰਚ ਕੇ ਲਿਖ ਕੇ ਅੰਤ ਵਿੱਚ ਪਰਮ ਤੱਤ ਕਨਕਲੂਜਨ ਸਿੱਟਾ ਇਹ ਕੱਢਿਆ ਕਿ ਇਸ ਸੰਸਾਰ ਵਿੱਚ ਪ੍ਰਭੂ ਦੇ ਨਾਮ ਦੇ ਤੁਲ ਹੋਰ ਕੋਈ ਵਸਤੂ ਨਹੀਂ ਹੈ, ਕਿਉਂਕਿ ਪ੍ਰਭੂ ਦਾ ਨਾਮ ਸੁੱਖਾਂ ਦਾ ਸਮੁੰਦਰ ਹੈ, ਉਸ ਦੇ ਤੁਲ ਸੰਸਾਰ ਦੀ ਹੋਰ ਕੋਈ ਵਸਤੂ ਨਹੀਂ ਹੈ। ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਢੰਡੋਲ, ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ। ਸਤਿਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਉਂਦੇ ਹਨ ਕਿ ਮੈਂ ਬਹੁਤ ਸ਼ਾਸਤਰਾਂ ਦੀ ਅਤੇ ਸਿਮਰਤੀਆਂ ਦੀ ਪੜਚੋਲ ਕਰਕੇ ਦੇਖੀ ਹੈ, ਪ੍ਰਭੂ ਦੇ ਨਾਮ ਦੇ ਤੁਲ ਇਸ ਸੰਸਾਰ ਵਿੱਚ ਹੋਰ ਕੋਈ ਵਸਤੂ ਨਹੀਂ ਹੈ। ਉਹ ਹਰ ਦਾ ਨਾਮ ਸਭ ਤੋਂ ਸ੍ਰੇਸ਼ਟ ਹੈ, ਇਸ ਲਈ ਉਸ ਪਰਮਾਤਮਾ ਦੇ ਨਾਮ ਦੇ ਤੁਲ ਹੋਰ ਕੋਈ ਵਸਤੂ ਨਹੀਂ ਹੈ। ਔਰ ਜਿਹੜਾ ਜੀਵ ਉਸ ਪ੍ਰਭੂ ਦਾ ਸਿਮਰਨ ਕਰਦਾ ਹੈ, ਉਸ ਦੀ ਬਰਾਬਰੀ ਕਰਨ ਵਾਲਾ ਵੀ ਸੰਸਾਰ ਵਿੱਚ ਹੋਰ ਕੋਈ ਨਹੀਂ ਹੈ। ਪ੍ਰਭੂ ਦਾ ਸਿਮਰਨ ਕਰਕੇ ਜੀਵ ਇਸ ਸੰਸਾਰ ਵਿੱਚ ਸਭ ਤੋਂ ਸ੍ਰੇਸ਼ਟ ਬਣ ਜਾਂਦਾ ਹੈ।
ਸਹਿਜ ਸਮਾਦ ਉਪਾਦ ਰਹਿਤ ਫੁਨ, ਵੱਡੇ ਭਾਗ ਲਿਵ ਲਾਗੀ। ਕਹਿ ਰਵਿਦਾਸ ਪ੍ਰਗਾਸ ਹਿਰਦੇ ਧਰ, ਜਨਮ ਮਰਨ ਪੈ ਭਾਗੀ।
ਉਸ ਪ੍ਰਭੂ ਦੇ ਨਾਮ ਨਾਲ ਜੀਵ ਕਦੋਂ ਜੁੜਦਾ ਹੈ? ਸਹਿਜ ਸਮਾਦ ਉਪਾਦ ਰਹਿਤ ਫੁਨ, ਵੱਡੇ ਭਾਗ ਲਿਵ ਲਾਗੀ। ਜਿਸ ਵੇਲੇ ਜੀਵ ਗੁਰੂ ਤੋਂ ਸ਼ਬਦ ਲੈ ਕੇ ਉਸ ਦੀ ਕਮਾਈ ਕਰਦਾ ਹੈ, ਆਪਣਾ ਧਿਆਨ ਅੱਖਾਂ ਤੋਂ ਉੱਪਰ ਟਿਕਾਉਂਦਾ ਹੈ, ਫਿਰ ਇਸ ਦੀ ਸਹਿਜ ਸਮਾਧੀ ਲੱਗ ਜਾਂਦੀ ਹੈ। ਇਹ ਜੀਵ ਸਹਿਜ ਅਵਸਥਾ ਵਿੱਚ ਪਹੁੰਚਦਾ ਹੈ, ਪਰ ਕਦੋਂ? ਜਦੋਂ ਵਿਕਾਰਾਂ ਤੋਂ ਰਹਿਤ ਹੋ ਜਾਂਦਾ ਹੈ। ਉਪਾਧੀਆਂ ਤੋਂ ਰਹਿਤ ਹੋ ਕੇ ਜੀਵ ਦੀ ਪਰਮਾਤਮਾ ਦੇ ਨਾਮ ਵਿੱਚ ਸਹਿਜ ਸਮਾਧੀ ਲੱਗਦੀ ਹੈ ਔਰ ਉਸ ਤੋਂ ਵੱਡੇ ਭਾਗ ਹੋਣ ਜੀਵ ਦੀ ਪਰਮਾਤਮਾ ਲਿਵ ਲੱਗ ਜਾਂਦੀ ਹੈ। ਫਿਰ ਕਹਿ ਰਵਿਦਾਸ ਪ੍ਰਗਾਸ ਹਿਰਦੇ ਧਰ, ਜਨਮ ਮਰਨ ਪੈ ਭਾਗੀ। ਜਗਤ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ, ਇਹ ਜੀਵ ਦੇ ਹਿਰਦੇ ਵਿੱਚ ਪ੍ਰਭੂ ਦੇ ਰਾਮ ਨਾਮ ਦਾ ਪ੍ਰਕਾਸ਼ ਹੋ ਜਾਂਦਾ ਹੈ, ਜਿਸ ਪ੍ਰਕਾਸ਼ ਦਾ ਮੁਕਾਬਲਾ ਲੱਖਾਂ ਕਰੋੜਾਂ ਸੂਰਜ ਚੰਦਰਮਾ ਵੀ ਨਹੀਂ ਕਰ ਸਕਦੇ। ਫਿਰ ਇਹ ਜੀਵ ਜਨਮ ਮਰਨ ਦੇ ਭੈ ਤੋਂ ਮੁਕਤ ਹੋ ਜਾਂਦਾ ਹੈ। ਇਸ ਨੂੰ ਸੁੱਖਾਂ ਦੇ ਸਮੁੰਦਰ ਪ੍ਰਭੂ ਦੀ ਪ੍ਰਾਪਤੀ ਹੋ ਜਾਂਦੀ ਹੈ। ਜੈ ਗੁਰਦੇਵ।